ਸ਼ਹਿਰ ਆ batala ਸ਼ੈਰੀ kalsi ਦਾ ਏਰੀਆ, ਬੈਠਕਾਂ 'ਚ ਬਹਿ ਕੇ ਕਦੇ ਫੋਕੀਆਂ ਨਹੀਂ ਰੇੜੀਆਂ। ਸ਼ਹਿਰ ਆ batala ਸ਼ੈਰੀ kalsi ਦਾ ਏਰੀਆ, ਸ਼ਹਿਰ ਆ batala ਸ਼ੈਰੀ ਰੁਤਬਾ ਸੀਐਮ ਦਾ ਤੇ ਇਲਾਕੇ ਵਿੱਚ ਮੰਤਰੀ, ਕੁੜਤਾ ਪਜਾਮਾ ਲੀੜਾ ਪਾਇਆ ਨਹੀਂ ਕੋਈ ਸੰਤਰੀ।
kalsi ਦਾ ਏਰੀਆ।
ਰੈਲੀਆਂ 'ਚ ਇਕੱਠ ਬੰਦੇ ਪੈਸੇ ਨਾਲ ਨਹੀਂ ਜੋੜਦੇ, ਨੀਤ ਨਾਲ ਆਇਆ ਬੰਦਾ ਖਾਲੀ ਨਹੀਂ ਉਹ ਮੋੜਦੇ। ਨੀਤ ਨਾਲ ਆਇਆ ਬੰਦਾ ਮਿਹਨਤ ਆ ਕੀਤੀ ਕਦੇ ਅੱਖਾਂ ਨਹੀਂ ਉਹ ਫੇਰੀਆਂ।
ਖਾਲੀ ਨਹੀਂ ਉਹ ਮੋੜਦੇ।
ਸ਼ਹਿਰ ਆ batala ਸ਼ੈਰੀ kalsi ਦਾ ਏਰੀਆ, ਸ਼ਹਿਰ ਆ batala ਸ਼ੈਰੀ ਜਿੱਦ ਆ ਪਗਾਣੀ ਹੁਣ ਅੜੀ ਨਹੀਂ ਉਹ ਛੱਡਣੀ, ਜ਼ਿਲ੍ਹਾ ਗੁਰਦਾਸਪੁਰ ਝੰਡੀ ਵੇਖੀ ਗੱਡਣੀ, ਜ਼ਿਲ੍ਹਾ ਗੁਰਦਾਸਪੁਰ ਮਾਝੇ ਵਾਲੇ ਭਾਊ ਮੁੱਢ ਤੋਂ ਹੀ ਅਸਤਰ, ਝੰਡਾ ਜਿੱਥੇ ਦਿਖੇ ਉੱਥੇ ਝੰਡਾ ਜਿੱਥੇ ਦਿਖੇ ਉੱਥੇ ਸਾਡੇ ਨਾਮ ਦੀਆਂ ਤੈਰਦੀਆਂ ਬੇੜੀਆਂ।
kalsi ਦਾ ਏਰੀਆ। ਝੰਡੀ ਵੇਖੀ ਗੱਡਣੀ। ਕਲਸੀ ਦਾ ਦਫ਼ਤਰ, ਕਲਸੀ ਦਾ ਦਫ਼ਤਰ।
ਸ਼ਹਿਰ ਆ batala ਸ਼ੈਰੀ kalsi ਦਾ ਏਰੀਆ, ਬੈਠਕਾਂ 'ਚ ਬਹਿ ਕੇ ਕਦੇ ਸ਼ਹਿਰ ਆ batala ਸ਼ੈਰੀ kalsi ਦਾ ਏਰੀਆ, ਸ਼ਹਿਰ ਆ batala ਸ਼ੈਰੀ
ਫੋਕੀਆਂ ਨੀ ਰੇੜੀਆਂ। kalsi ਦਾ ਏਰੀਆ। batala cypher.